ਜਿਨ੍ਹਾਂ ਦੇ ਵੀਹ ਸੂਬਿਆਂ 'ਚ ਸਰਕਾਰਾਂ ਹੈ, ਕਿਤੇ ਦੋ, ਤਿੰਨ, ਚਾਰ, ਕਿਤੇ ਸੱਤ ਵਾਰ, ਇਹ ਤੀਜੀ ਵਾਰ ਆਪ ਨੇ। ਤੇ ਆਖਰ ਜੇ ਲੋਕ ਬਾਰ-ਬਾਰ ਚੁਣਦੇ ਆ ਤੇ ਐਵੇਂ ਤਾਂ ਕਿਸੇ ਨੂੰ ਦੂਜੀ ਵਾਰ ਸਰਪੰਚ ਨਹੀਂ ਬਣਾਉਂਦਾ।
ਇੱਕ ਪਾਸੇ ਗੈਂਗਸਟਰ ਦੇ ਘਰ ਦੀ ਗੱਲ ਹੋ ਰਹੀ ਆ, ਇੱਕ ਪਾਸੇ ਇੱਕ ਕਾਤਲ ਦੇ ਭਰਾ ਦੀ ਗੱਲ ਹੋ ਰਹੀ ਹੈ, ਤੇ ਮੁੱਦਾ ਇੱਥੇ ਬਣਾਇਆ ਜਾ ਰਿਹਾ ਕਿ ਪੰਥਕ ਆ ਜੀ, ਪੰਥਕ ਆ, ਕਿ ਹੋਰ ਕੋਈ ਮੁੱਦਾ ਹੀ ਨਹੀਂ ਰਹਿ ਗਿਆ।
ਦੇਖੋ ਮੈਂ ਮੈਂ ਅਸੀਂ ਪੰਜਾਬ ਦੇ ਵਿੱਚ ਗੈਂਗਸਟਰਵਾਦ ਨਹੀਂ ਦੇਖਣਾ ਚਾਹੁੰਦੇ। ਅਸੀਂ ਪੰਜਾਬ ਦੇ ਵਿੱਚ ਰੋਜ਼ ਵਿਦੇਸ਼ਾਂ 'ਚ ਮੌਤਾਂ ਨਹੀਂ ਦੇਖਣੀਆਂ ਚਾਹੁੰਦੇ। ਅਸੀਂ ਉਹ ਪੰਜਾਬ ਨੂੰ ਖੁਸ਼ਹਾਲ ਰੰਗਲਾ ਬਣਾ ਬਣਾਉਣਾ ਚਾਹੁੰਦੇ ਹਾਂ। ਉਹ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਬਗੈਰ ਅਕਾਲੀ ਵੀ ਦੇਖ ਲਏ, ਕਾਂਗਰਸੀ ਆ, ਹੁਣ ਆ ਜਿਹੜਾ ਆ ਮੁੱਖ ਮੰਤਰੀ ਆ ਜਿਹੜਾ ਬਟੇਰਾ ਜਿਹਾ, ਇਹਨੂੰ ਵੀ ਦੇਖ ਲਿਆ, ਚਾਰ ਸਾਲ ਹੋ ਗਏ, ਗੱਲਾਂ ਤੇ ਕੜਾਹ ਤੋਂ ਸਿਵਾਏ ਕੁਛ ਨਹੀਂ।
ਕੈਪਟਨ ਸਾਹਿਬ ਆਏ ਸੀਗੇ, ਕੈਪਟਨ ਸਾਹਿਬ ਦਾ ਕਾਂਗਰਸੀਆਂ ਨੇ ਬੜਾ ਮਜ਼ਾਕ ਬਣਾਇਆ ਕਿ ਇਹ ਤਾਂ ਹੁਣ ਪੁਰਾਣੀ ਗੱਡੀ ਹੋ ਗਈ, ਤਾਂ ਬਸ ਤੇਲ ਚੈੱਕ ਕਰਨ ਲਈ ਆ ਰਹੇ ਨੇ ਕਿ ਚੱਲਦੀ ਕਿ ਨਹੀਂ ਚੱਲਦੀ।
ਇਹੀ ਕਾਂਗਰਸੀ ਰੋਜ਼ ਉਹਨਾਂ ਦੇ, ਹੁਣ ਮੈਂ ਕੀ ਦੱਸਾਂ, ਮੈਂ ਦੇਖਿਆ ਵੀ ਕਿਵੇਂ ਉਹਨਾਂ ਦੇ ਪੈਰਾਂ ਹੀ ਮਿੰਨਤਾਂ ਕੱਢਦੇ ਹੁੰਦੇ ਸੀ, ਕਿਵੇਂ ਨੱਕ ਰਗੜਦੇ ਸੀ ਉਹਨਾਂ ਦੇ ਮੂਹਰੇ।
ਬਿਲਕੁਲ।
ਅੱਜ ਜੋ ਮਰਜ਼ੀ ਕਹੀ ਜਾਣ।
ਤਾਂ ਇਸ ਸਮੇਂ ravneet bittu ਤਰਨਤਾਰਨ ਦੇ ਵਿੱਚ ਡੋਰ ਟੂ ਡੋਰ ਕੈਂਪੇਨ ਕਰ ਰਹੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਿੱਟੂ ਸਾਹਿਬ, ਬਿੱਟੂ ਸਾਹਿਬ, ਕਿਵੇਂ ਦਾ ਹੁੰਗਾਰਾ ਮਿਲ ਰਿਹਾ ਹੈ ਤਰਨਤਾਰਨ ਦੀਆਂ ਇਸ ਗਲੀਆਂ ਦੇ ਵਿੱਚ ਤੁਸੀਂ ਘੁੰਮ ਰਹੇ ਹੋ?
ਦੇਖੋ, ਅਸੀਂ ਕੋਈ ਮਤਲਬ ਜਿਵੇਂ ਕਹਿ ਲਓ ਕੋਈ ਵੱਡਾ ਤਾਮ ਜਾਮ ਹੋਰ, ਅਸੀਂ ਤਾਂ ਭਾਈ ਆਮ ਲੋਕਾਂ 'ਚ ਰਹਿਣ ਵਾਲੇ ਆ ਤੇ ਲੋਕਾਂ ਦੇ ਘਰ ਘਰ ਜਾ ਕੇ ਹੀ ਜਿਹੜੀ ਵੋਟ ਮੰਗ ਰਹੇ ਆ। ਤੇ ਗੱਲ ਅਸਲੀ ਲੋੜ ਵੀ ਉਹਨੂੰ ਹੀ ਆ ਜਿਨ੍ਹਾਂ ਦੇ ਬੜੇ ਬੜੇ ਘਰ ਨੇ, ਬੜੇ ਬੜੇ ਕਾਰੋਬਾਰ ਨੇ, ਉਹਨਾਂ ਤੇ ਸਰਕਾਰਾਂ ਜਿਹੜੀਆਂ ਵੀ ਹੁੰਦੀਆਂ, ਇਹ ਲੋਕਾਂ ਨੂੰ ਲੋੜ ਹੁੰਦੀ ਆ ਆਮ। ਤੇ ਅੱਜ ਮੈਨੂੰ ਇਹ ਮਾਣ ਨਾਲ, ਮੈਂ ਝੂਠ ਪਰਮਾਤਮਾ ਇਹ ਗੁਰੂ ਨਗਰੀ 'ਚ ਖੜੇ ਆ ਨਾ ਕਹਾਵੇ, ਪਰ ਅੱਜ ਮਾਣ ਹੋਇਆ ਵੀ ਜੋ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਜੋ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਜੀ ਨੇ, ਜੋ ਸਾਡੀ ਪੰਜਾਬ ਦੀ ਯੂਨਿਟ ਨੇ, ਜੋ ਸਾਡੇ ਬੀਜੇਪੀ ਨੇ ਹਰਜੀਤ ਸਿੰਘ ਸੰਧੂ ਸਾਹਿਬ ਨੂੰ ਜਿਹੜਾ ਕੈਂਡੀਡੇਟ ਚੁਣਿਆ, ਉਹ ਵਾਕਈ ਬਈ ਬੇ ਕਮਾਲ ਚੁਣਿਆ। ਜੇ ਕਿਸੇ ਗੁਰਸਿੱਖ ਦੇ ਮੁੰਡੇ ਦੇ, ਉਹ ਕਹਿੰਦੇ ਆ ਜੀ ਅਸੀਂ ਤਾਂ ਇਹਨਾਂ ਦੇ ਆ। ਜੇ ਕਿਸੇ ਹਿੰਦੂ ਪਰਿਵਾਰ ਚਲੇ ਜਾਂਦੇ ਆ, ਉਹ ਕਹਿੰਦੇ ਆ ਜੀ ਅਸੀਂ ਤਾਂ ਇਹਨਾਂ ਦੇ ਆ। ਜੇ ਕਿਸੇ ਐਸਸੀ ਪਰਿਵਾਰ ਦੇ ਚਲੇ ਜਾਂਦੇ ਆ, ਉਹ ਕਹਿੰਦੇ ਅਸੀਂ ਇਹਨਾਂ ਦੇ ਆ। ਇਸ ਕਰਕੇ ਇਹ ਕੋਈ ਐਮਐਲਏ ਤਾਂ ਰਹੇ ਨਹੀਂ, ਬੀਜੇਪੀ ਕੋਈ ਸੱਤਾ 'ਚ ਤਾਂ ਰਹੀ ਨਹੀਂ, ਪਰ ਫਿਰ ਵੀ ਇਹਨਾਂ ਦਾ ਪਿਆਰ, ਇਹਨਾਂ ਦਾ ਜਿਹੜਾ ਸਲੀਕਾ ਦੇਖ ਕੇ ਵਾਕਈ ਇਹ ਲੱਗਦਾ ਵੀ ਇਹ ਆਉਣ ਵਾਲੇ ਭਵਿੱਖ ਆ ਸਾਡਾ, ਤੇ ਲੋਕ ਇਹਨਾਂ ਤੇ ਵਿਸ਼ਵਾਸ ਕਰ ਰਹੇ ਆ। ਲੋਕ ਇਹਨਾਂ ਦੀਆਂ ਜੋ ਇਹਨਾਂ ਨੇ ਪਿਛਲੇ ਦਿਨ ਬੀਜੇਪੀ ਦੇ ਕੈਂਪ ਲਾਏ, ਲੋਕਾਂ ਦੀਆਂ ਮਦਦਾਂ ਕੀਤੀਆਂ, ਤੇ ਉਹਨੂੰ ਦੇਖਦੇ ਹੋਏ ਲੋਕ ਅੱਜ ਇਹਨਾਂ ਨਾਲ ਖੜੇ ਆ। ਤੇ ਦੂਜੇ ਪਾਸੇ ਲੋਕਾਂ ਨੇ ਦੇਖ ਲਏ, ਚਾਰ ਸਾਲ ਤਾਂ ਇਸ ਪਾਰਟੀ ਦੇ ਵੀ ਹੋ ਗਏ, ਦੂਜੀਆਂ ਪਾਰਟੀਆਂ ਪਹਿਲਾਂ ਚਾਹੇ ਕਾਂਗਰਸ ਆ ਚਾਹੇ ਅਕਾਲੀ ਦਲ ਆ, ਸਾਰੇ ਆਪਣਾ ਆਪਣਾ ਰਾਜ ਕਰ ਚੁੱਕੇ ਆ। ਤੇ ਜੇ ਨਰਿੰਦਰ ਮੋਦੀ ਜੀ ਜਿਨ੍ਹਾਂ ਦੇ ਵੀਹ ਸੂਬਿਆਂ 'ਚ ਸਰਕਾਰਾਂ ਹੈ, ਕਿਤੇ ਦੋ, ਤਿੰਨ, ਚਾਰ, ਕਿਤੇ ਸੱਤ ਵਾਰ, ਇਹ ਤੀਜੀ ਵਾਰ ਆਪ ਨੇ। ਤੇ ਆਖਰ ਜੇ ਲੋਕ ਬਾਰ-ਬਾਰ ਚੁਣਦੇ ਆ ਤੇ ਐਵੇਂ ਤਾਂ ਕਿਸੇ ਨੂੰ ਦੂਜੀ ਵਾਰ ਸਰਪੰਚ ਨਹੀਂ ਬਣਾਉਂਦਾ। ਤੇ ਇਸ ਕਰਕੇ ਇਸ ਵਾਰ ਲੋਕਾਂ ਦੇ ਮੂਹਰੇ ਹੱਥ ਜੋੜ ਕੇ ਬੇਨਤੀ ਆ ਵੀ ਇੱਕ ਵਾਰ ਨਰਿੰਦਰ ਮੋਦੀ ਜੀ ਨੂੰ ਦੋ ਨੰਬਰ ਬਟਨ ਸਾਡਾ ਬੀਜੇਪੀ ਦਾ ਮੋਹਰ ਲਾ ਕੇ ਦੇਖੋ, ਫਰਕ ਦੇਖਿਓ, ਫਰਕ ਦੇਖਿਓ, ਕਾਲੇ ਤੇ ਚਿੱਟੇ 'ਚ, ਹਨੇਰੇ ਤੇ ਚਾਨਣ 'ਚ ਉਹ ਤੁਹਾਨੂੰ ਫਰਕ ਨਾ ਮਹਿਸੂਸ ਹੋਇਆ ਭਾਈ ਮੂਹਰੇ ਹੀ ਵੋਟਾਂ ਜਿਹੜੀਆਂ ਆ ਉਹ ਤੁਹਾਡੀਆਂ ਸਤਾਈ ਚ ਆਈਆਂ ਖੜੀਆਂ, ਨਾ ਪਾਇਓ। ਇਸ ਕਰਕੇ ਸਾਡਾ ਇੱਕ ਵਾਰ ਸਾਡੇ ਕੈਂਡੀਡੇਟ ਨੂੰ, ਸਾਡੀ ਪਾਰਟੀ ਨੂੰ ਇੱਕ ਸਾਲ ਹੀ ਆ ਨਾ, ਇੱਕ ਸਾਲ ਲਈ ਪਹਿਲਾਂ ਪਰਤਿਆ ਕੇ ਤਾਂ ਦੇਖੋ ਫਰਕ ਤੁਹਾਡੇ।
ਜੀ। ਤੇ ਇੱਕ ਪਾਸੇ ਇੱਕ ਪਾਸੇ ਗੈਂਗਸਟਰ ਦੇ ਘਰ ਦੀ ਗੱਲ ਹੋ ਰਹੀ ਆ, ਇੱਕ ਪਾਸੇ ਇੱਕ ਕਾਤਲ ਦੇ ਭਰਾ ਦੀ ਗੱਲ ਹੋ ਰਹੀ ਆ, ਤੇ ਮੁੱਦਾ ਇੱਥੇ ਬਣਾਇਆ ਜਾ ਰਿਹਾ ਕਿ ਪੰਥਕ ਆ ਜੀ, ਪੰਥਕ ਆ, ਕਿ ਹੋਰ ਕੋਈ ਮੁੱਦਾ ਹੀ ਨਹੀਂ ਰਹਿ ਗਿਆ।
ਦੇਖੋ ਮੈਂ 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 ਸੱਚੀ ਗੱਲ ਦੱਸਾਂ, ਮੈਂ ਕਿਸੇ ਨੂੰ ਨਿੱਜੀ ਕੈਂਡੀਡੇਟਾਂ ਦੀ ਪਾਰਟੀ ਲੈਵਲ ਤੇ ਗੱਲ ਕਰਾਂਗੇ, ਮੈਂ ਨਿੱਜੀ ਕਿਸੇ ਤੇ ਕੋਈ ਗੱਲ ਟਿੱਪਣੀ ਨਹੀਂ ਕਰਨੀ। ਮੈਂ ਤਾਂ ਆਪਣੇ ਕੈਂਡੀਡੇਟ ਦੀ ਦੱਸਣਾ ਵੀ ਸਾਡਾ ਕੈਂਡੀਡੇਟ ਸੋਨਾ ਹੈ ਭਾਈ। ਦੂਜੀ ਗੱਲ ਫੇਰ ਮੈਂ ਬਾਰ-ਬਾਰ ਕਹਿਣਾ ਵੀ ਨਰਿੰਦਰ ਮੋਦੀ ਜੀ, ਮਤਲਬ ਪੰਜਾਬ ਦਾ ਪਿਆਰ ਤਾਂ ਦੇਖੋ ਯਾਰ। ਕੱਲ ਪਟਨਾ ਸਾਹਿਬ ਗਏ, ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦੇ ਸਥਾਨ ਤੇ, ਜਨਮ ਸਥਾਨ ਤੇ, ਉੱਥੇ ਉਹਨਾਂ ਦੇ ਜੋੜੇ ਆ, ਉਹਨਾਂ ਨੂੰ ਨਤਮਸਤਕ ਹੋ ਕੇ ਆਏ।
ਬਿਲਕੁਲ, ਵੀਡੀਓ ਭੇਜਿਆ ਵੀ ਉਹਨਾਂ ਨੇ ਨਾਲ।
ਮੈਂ ਮੈਂ ਉਹੀ ਹਾਂ। ਉਦੋਂ ਬਾਅਦ ਤੁਸੀਂ ਇਹ ਦੇਖੋ, ਆਪਾਂ ਕਰਤਾਰਪੁਰ ਸਾਹਿਬ ਲਾਂਘਾ ਜਿਹੜਾ ਅਰਦਾਸਾਂ ਚ ਹਮੇਸ਼ਾ ਕਰਦੇ ਸੀ ਆਪਾਂ ਸੱਤਰ ਸਾਲ ਤੋਂ, ਉਹ ਸਾਡੇ ਗੁਰੂ ਧਾਮਾਂ ਦੇ ਦਰਸ਼ਨ ਦੀਦਾਰ ਸ਼ੁਰੂ ਹੋ ਗਏ। ਸਾਹਿਬਜ਼ਾਦਿਆਂ ਸਾਹਿਬ ਤੇ ਪਵਿੱਤਰ ਦਿਹਾੜੇ, ਜੀਐਸਟੀਆਂ ਮਾਫ, ਕਿਹੜੀ ਕਿਹੜੀ ਗੱਲ ਆ ਜਿਹੜੀ ਨਾ ਕਰੀਏ। ਸਾਡੇ ਵਰਗੇ ਜਿਹੜੇ ਹਾਰ ਵੀ ਗਏ ਸੀ ਤਾਂ ਵੀ ਪੱਗਾਂ ਵਾਲੇ ਕਰਕੇ ਮੰਤਰੀ ਬਣਾਏ ਬਿਠਾਏ ਬੈਠੇ ਆ। ਇਸੇ ਕਰਕੇ ਇਹ ਤਾਂ ਇਹ ਤਾਂ ਸਾਡਾ ਸਿੰਘ ਤੇ ਇਹ ਇਹਨਾਂ ਦੀ ਸਥਾਨ ਦੇਖੋ ਕਿੱਥੇ ਹੋਊਗਾ। ਤੇ ਉਹਨਾਂ ਦਾ ਗੱਲ ਇਹ ਆ ਬਈ ਪੰਜਾਬ ਅਸੀਂ ਕਿਉਂ ਫਿਰ ਰਹੇ ਹਾਂ ਵੀ ਲੋਕਾਂ ਨੂੰ ਬੇਨਤੀ ਕਰਕੇ ਯਾਰ ਅਸੀਂ ਵੀ ਪੰਜਾਬ ਨੂੰ ਕਰਜ਼ਈ ਦੇਖਣਾ ਨਹੀਂ ਚਾਹੁੰਦੇ, ਕਹਿ ਕੇ ਥੱਕ। ਅਸੀਂ ਪੰਜਾਬ ਦੇ ਵਿੱਚ ਗੈਂਗਸਟਰਵਾਦ ਨਹੀਂ ਦੇਖਣਾ ਚਾਹੁੰਦੇ, ਅਸੀਂ ਪੰਜਾਬ ਦੇ ਵਿੱਚ ਰੋਜ਼ ਵਿਦੇਸ਼ਾਂ 'ਚ ਮੌਤਾਂ ਨਹੀਂ ਦੇਖਣੀਆਂ ਚਾਹੁੰਦੇ। ਅਸੀਂ ਉਹ ਪੰਜਾਬ ਨੂੰ ਖੁਸ਼ਹਾਲ ਰੰਗਲਾ ਆਪਣਾ ਬਣਾਉਣਾ ਚਾਹੁੰਦੇ ਹਾਂ। ਉਹ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਬਗੈਰ ਨਹੀਂ ਬਣਾ ਸਕਣਾ, ਨਹੀਂ ਬਣਾ ਸਕਣਾ। ਅਕਾਲੀ ਵੀ ਦੇਖ ਲਏ, ਕਾਂਗਰਸੀ ਆ ਹੁਣ ਜਿਹੜਾ ਆ ਮੁੱਖ ਮੰਤਰੀ ਆ ਜਿਹੜਾ ਬਟੇਰਾ ਜਿਹਾ, ਇਹਨੂੰ ਵੀ ਦੇਖ ਲਿਆ, ਚਾਰ ਸਾਲ ਹੋ ਗਏ, ਗੱਲਾਂ ਤੇ ਕੜਾਹ ਤੋਂ ਸਿਵਾਏ ਕੁਛ ਨਹੀਂ। ਨਰਿੰਦਰ ਮੋਦੀ ਆ ਜਿਹੜਾ ਹਿੱਕ ਠੋਕ ਕੇ ਕਹਿੰਦਾ ਵੀ ਭਾਈ ਆਹ ਕੰਮ ਆ ਤੇ ਆਹ ਮੈਂ ਤੁਹਾਨੂੰ ਕਰਕੇ ਦਿਖਾਊਂ।
ਤੇ ਕੈਪਟਨ ਸਾਹਿਬ ਆਏ ਸੀਗੇ, ਕੈਪਟਨ ਸਾਹਿਬ ਦਾ ਕਾਂਗਰਸੀਆਂ ਨੇ ਬੜਾ ਮਜ਼ਾਕ ਬਣਾਇਆ ਕਿ ਇਹ ਤਾਂ ਹੁਣ ਪੁਰਾਣੀ ਗੱਡੀ ਹੋ ਗਈ, ਤਾਂ ਬਸ ਤੇਲ ਚੈੱਕ ਕਰਨ ਲਈ ਆ ਰਹੇ ਨੇ ਕਿ ਚੱਲਦੀ ਕਿ ਨਹੀਂ ਚੱਲਦੀ।
ਦੇਖੋ ਇੱਥੋਂ ਹੀ ਪਤਾ ਲੱਗਦਾ ਜਿਹੜੇ ਬਜ਼ੁਰਗਾਂ ਦੀ ਇੱਜ਼ਤ ਨਹੀਂ ਕਰਦੇ ਉਹਨਾਂ ਨੂੰ ਕੋਈ ਮਾਫ ਨਹੀਂ ਕਰਦਾ। ਉਹ ਇਸ ਵੇਲੇ ਬਜ਼ੁਰਗ ਨੇ, ਉਹਨਾਂ ਦੀ ਉਮਰ ਆ। ਇਹੀ ਕਾਂਗਰਸੀ ਰੋਜ਼ ਉਹਨਾਂ ਦੇ, ਹੁਣ ਮੈਂ ਕੀ ਦੱਸਾਂ, ਮੈਂ ਦੇਖਿਆ ਵੀ ਕਿਵੇਂ ਉਹਨਾਂ ਦੇ ਪੈਰਾਂ ਹੀ ਮਿੰਨਤਾਂ ਕੱਢਦੇ ਹੁੰਦੇ ਸੀ, ਕਿਵੇਂ ਨੱਕ ਰਗੜਦੇ ਸੀ ਉਹਨਾਂ ਦੇ ਮੂਹਰੇ।
ਬਿਲਕੁਲ।
ਅੱਜ ਜੋ ਮਰਜ਼ੀ ਕਹੀ ਜਾਣ, ਅੱਜ ਜੋ ਮਰਜ਼ੀ ਕਹੀ ਜਾਣ, ਉਹ ਤਾਂ ਬਜ਼ੁਰਗ ਆ, ਉਹਨਾਂ ਨੇ ਤਾਂ ਆਪਣੀ ਉਮਰ ਕੱਢ ਲਈ। ਤੇ ਉਹ ਤਾਂ ਜੇ ਕੋਈ ਗੱਲ ਕਰਨਗੇ ਉਹ ਪੰਜਾਬ ਦੇ ਭਲੇ ਦੀ ਉਹ ਕਰਨਗੇ। ਇਸ ਕਰਕੇ ਜਦੋਂ ਉਹ ਸੀਗੇ, ਇਹ ਮੈਨੂੰ ਪਤਾ, ਇਹ ਮੂਹਰੇ ਮਤਲਬ ਮੈਂ ਕਹਿੰਦਾ ਡਾਈਪਰ ਲਾ ਕੇ ਆਉਂਦੇ ਸੀ।
ਤੇ ਇੱਕ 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 ਆਖਰੀ ਸਵਾਲ, ਪੀਯੂ ਸੈਨੇਟ ਬਾਰੇ ਕੀ ਕਹਿਣਾ ਚਾਹੋਗੇ? ਉਹਦੇ ਬਾਰੇ ਦੱਸ ਦਿਓ ਕੀ ਕੀ
ਜੋ ਵੀ ਫੈਸਲਾ ਹੋਊਗਾ ਉਹ ਸੌ ਪਰਸੈਂਟ ਮੈਂ ਜ਼ਿੰਮੇਵਾਰੀ ਨਾਲ ਕਹਿਣਾ ਪੰਜਾਬ ਦੇ ਹਿੱਤ, ਪੰਜਾਬ ਦੇ ਹੱਕ 'ਚ ਹੋਊਗਾ। ਇਹ ਬੜੀ ਜ਼ਿੰਮੇਵਾਰੀ ਨਾਲ ਮੈਂ ਗੱਲ ਕਰਦਾ। ਜਿਹਨੇ ਇਹਦੇ ਵਿੱਚ ਰਾਜਨੀਤੀ ਕਰਨੀ ਆ ਉਹਨੂੰ ਮੁਬਾਰਕ, ਉਹ ਕਰ ਸਕਦਾ ਏ, ਪਰ ਜੋ ਵੀ ਨਿਚੋੜ ਨਿਕਲੇਗਾ ਉਹ ਪੰਜਾਬ ਦੇ ਹੱਕ 'ਚ ਨਿਕਲੇਗਾ। ਇਹ ਅੱਜ ਜੇ ਮਾੜੀ ਜੀ ਕੋਈ ਗੱਲ ਤਾਂ ਲੱਭ ਲੈਂਦੇ ਆ, ਪਰ ਅੱਜ ਬੀਜੇਪੀ ਸਰਕਾਰ ਹੀ ਹੈ ਨਾ ਸੈਂਟਰ 'ਚ।
ਹੂੰ
ਅੱਜ ਕੱਲ ਅਮਿਤ ਸ਼ਾਹ ਦੇ ਸੁਪੁੱਤਰ ਬੀਸੀ ਆਪਣੇ ਦੇ ਆਪਣੇ ਇਹਦੇ ਬੀਸੀਸੀਆਈ ਨਹੀਂ ਆ, ਦੂਜੀ ਜਿਹੜੀ ਸਭ ਤੋਂ ਵੱਡੀ ਉਦੋਂ ਵੀ ਦੁਨੀਆ ਦੀ ਜਿਹੜੀ ਆ ਆਈ ਆਈਸੀਸੀ ਦੇ ਪ੍ਰੈਜ਼ੀਡੈਂਟ ਨੇ।
ਜੈਸ਼ਾ ਬੀਸੀਸੀਆਈ ਦੇ ਪ੍ਰੈਜ਼ੀਡੈਂਟ, ਆਈਸੀਸੀ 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 ਦੇ,
ਤੇ ਅੱਜ ਸਾਡੇ ਪੰਜਾਬੀ ਮਾਣ ਨਾਲ ਦੋਨੋਂ ਟੀਮਾਂ ਏ ਉਹਨਾਂ ਦੇ, ਸਾਡੀਆਂ ਭੈਣਾਂ ਦੇ, ਲੜਕੀਆਂ ਦੇ ਜਿਹੜੇ ਵਰਲਡ ਕੱਪ ਜਿੱਤੀਆਂ, ਉਹਨਾਂ ਨੂੰ ਮੁਬਾਰਕਬਾਦ, ਵਧਾਈ।
ਬਿਲਕੁਲ
ਉਹ ਵੀ ਸਾਡੀ ਪੰਜਾਬ ਦੀ ਧੀ।
ਬਿਲਕੁਲ,
ਉਧਰ ਮੁੰਡਿਆਂ ਦੀ ਟੀਮ 'ਚ ਉਹ ਵੀ ਸਾਡਾ ਜਲਾਲਾਬਾਦ ਦਾ ਗਿੱਲ।
ਉਹ ਵੀ ਪੰਜਾਬੀ ਆ। ਹੂੰ
ਐਦੂੰ ਬੜੀ ਗੱਲ ਮਾਣ ਦੀ, ਫਕਰ ਦੀ। ਉਹ ਉਹ ਵੀ ਉਹ ਵੀ ਖੁਸ਼ ਹੋ ਜਿਆ ਕਰੋ, ਉਹ ਵੀ ਕਿਸੇ ਨੂੰ ਸ਼੍ਰੇਅ ਦੇ ਦਿਆ ਕਰੋ। ਕੋਈ ਉਹ ਕਹਿਣਗੇ ਨਹੀਂ ਇਹ ਨਹੀਂ ਨਹੀਂ ਉਹ ਤਾਂ ਚੰਗਾ ਖੇਲਦੇ ਆ ਜੀ, ਉਹ ਤਾਂ ਮਜਬੂਰੀ ਆ ਇਹਨਾਂ ਨੂੰ ਰੱਖਣਾ, ਉਹ ਐਂ ਕਹਿ ਦੇਣਗੇ ਫਿਰ। ਇਸ ਕਰਕੇ ਇਹ ਤਾਂ ਇਹਨਾਂ ਦਾ ਕਹਿਣਾ ਹੈ।
ਸ਼ੁਕਰੀਆ ਬਿੱਟੂ ਸਾਹਿਬ। ਸੋ ਇਹ ਸਨ ਸਾਡੇ ਨਾਲ ਰਵਨੀਤ ਬਿੱਟੂ, ਜਿਨ੍ਹਾਂ ਨੇ ਤਰਨਤਾਰਨ ਦੀ ਚੋਣ ਦੇ ਵਿੱਚ ਬੀਜੇਪੀ ਦੀ ਗਰਾਊਂਡ ਬਾਰੇ ਸਾਰੀ ਕਲੀਅਰੈਂਸ ਦਿੱਤੀ ਹੈ।